ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਜਿਹੜੇ ਮੇਰੇ ਨਾਲ ਭਾਈ ਸਾਹਿਬ ਜੀ ਖਲੋਤੇ ਨੇ, ਮੈਂ ਇਹਨਾਂ ਦੀ ਐਗਜ਼ਾਮਪਲ, ਇਹਨਾਂ ਦੀ ਉਦਾਹਰਨ ਸਾਰੇ ਪੰਜਾਬ ਨੂੰ ਦੇਣਾ ਚਾਹੁੰਦਾ ਆ ਕਿ ਅਸੀਂ ਚਾਹੁੰਦੇ ਆ ਕਿ ਸਾਡੇ ਪਿੰਡ ਪਿੰਡ ਦੇ ਵਿੱਚ ਜਿਹੜਾ ਹੈ ਨਾ, ਅਸੀਂ ਅੱਗੇ ਹੋ ਕੇ ਆਪਣੇ ਭਰਾਵਾਂ ਦੀ ਬਾਂਹ ਫੜੀਏ। ਔਰ ਮੈਨੂੰ ਬੜਾ ਬੜੀ ਖੁਸ਼ੀ ਹੋਈ ਵੀ ਮੈਂ ਇਹ ਕੇਸ ਮੈਨੂੰ ਬੜੇ ਚਿਰਾਂ ਬਾਅਦ ਵੇਖਣ ਨੂੰ ਮਿਲਿਆ ਆ, ਵੀ ਆਪਣੀ ਸੇਵਾ ਦੇ ਵਿੱਚ ਮੈਂ ਕਹੂੰਗਾ ਕਿ ਪਹਿਲੀ ਵਾਰੀ ਮੈਨੂੰ ਇਸ ਤਰ੍ਹਾਂ ਵੇਖਣ ਨੂੰ ਮਿਲਿਆ ਵਾ ਵੀ ਇਹ ਭਾਈ ਸਾਹਿਬ ਜੀ ਨੇ ਆਪਣੀ ਜਿਹੜੀ ਜਗ੍ਹਾ ਸੀ ਨਾ, ਇੱਕ ਪਰਿਵਾਰ ਕੋਲ, ਗੁਰਸਿੱਖ ਪਰਿਵਾਰ ਕੋਲ ਘਰ ਨਹੀਂ ਸੀ ਹੈਗਾ ਆਪਣਾ ਰਹਿਣ ਲਈ, ਔਰ ਭਾਈ ਸਾਹਿਬ ਜੀ ਨੇ ਆਪਣੀ ਸਾਰੀ ਜਗ੍ਹਾ ਜਿਹੜੀ ਹੈ ਨਾ ਉਹਨਾਂ ਨੂੰ ਦੇ ਦਿੱਤੀ ਆ। ਮਤਲਬ ਏਡੀ ਵੱਡੀ ਪਹਿਲ ਕੀਤੀ ਭਾਈ ਸਾਹਿਬ ਜੀ ਨੇ। ਮੈਂ ਬੜਾ ਮਨ ਪ੍ਰਸੰਨ ਹੋਇਆ ਕਿ ਆਪਾਂ ਆਪਣੇ ਭਰਾਵਾਂ ਦੀ ਬਾਂਹ ਫੜਨੀ ਪਹਿਲ ਦੇ ਆਧਾਰ ਤੇ। ਤੇ ਮੈਂ ਭਾਈ ਸਾਹਿਬ ਨੂੰ ਵੀ ਕਹੂੰਗਾ ਕਿ ਭਾਈ ਸਾਹਿਬ ਜੀ, ਕਿੱਦਾਂ ਤੁਹਾਡੇ ਮਨ 'ਚ ਆਇਆ ਵੀ ਤੁਸੀਂ ਜਿਹੜੀ ਆਪਣੀ ਜਗ੍ਹਾ ਹੀ ਜਿਹੜੀ ਆ ਪਰਿਵਾਰ ਨੂੰ ਦੇ ਦਿੱਤੀ ਸਾਰੀ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਧੰਨਵਾਦ ਜਿਹੜੀਆਂ ਸੰਗਤਾਂ ਨੇ ਮਾਇਆ ਘੱਲੀ ਆ, ਆਪਣੀ ਨੇਕ ਕਿਰਤ ਕਮਾਈ ਵਿੱਚੋਂ ਦਸਵੰਧ ਭੇਜਿਆ ਆ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਆ। ਦੂਸਰਾ, ਇਸ ਤਰ੍ਹਾਂ ਗੁਰੂ ਮਹਾਰਾਜ ਜਦੋਂ ਕਿਰਪਾ ਕਰਦਾ ਨਾ, ਕੋਈ ਪਿਛਲੇ ਕਰਮ ਜਾਗਦੇ ਆ ਕਿਸੇ ਦੇ, ਉਦੋਂ ਫਿਰ ਅੱਗੇ ਕਰਮ ਅੱਗੇ ਆਉਂਦੇ ਆ। ਇਹ ਸਾਡੇ ਕੋਲ ਆਇਆ, ਸਾਡੇ ਨਾਲ ਦਾ ਮਿਲਾਪ ਬਣਿਆ, ਸਾਡੇ ਕਾਰੋਬਾਰ ਨਾਲ ਦੇ ਮਿਸਤਰੀ ਸਿੰਘ ਦਾ ਕੰਮ ਕਰਦਾ, ਤੇ ਉੱਥੇ ਗੱਲ ਹੋਈ ਆ ਤੇ ਉੱਥੇ ਹੀ ਫਿਰ ਸਾਨੂੰ ਤਰਸ ਆਇਆ। ਤਰਸ ਤੇ ਗੁਰੂ ਮਹਾਰਾਜ ਹੀ ਲਿਆਉਂਦਾ, ਤੇ ਸਾਡੇ ਮਨ 'ਚ ਆਈ ਵੀ ਸਾਡਾ ਥਾਂ ਐਵੇਂ ਤੁਰਿਆ ਫਿਰਦਾ, ਤੇ ਚਲੋ ਇਹਦੇ ਕਰਮਾਂ 'ਚ ਹੋਣਾ, ਤੇ ਚਲੋ ਆਪਾਂ ਇਹਨਾਂ ਨੂੰ ਦਈਏ। ਤੇ ਚਲੋ ਤੁਹਾਡੇ ਨਾਲ ਗੱਲ ਕੀਤੀ ਆ, ਤੁਹਾਂ ਵੀ ਬੜੀ ਕਿਰਪਾ ਕੀਤੀ ਆ ਇਸ ਪਰਿਵਾਰ ਤੇ। ਚਲੋ ਰਲ ਮਿਲ ਕੇ ਸਾਰਿਆਂ ਨੇ ਇਕੱਤਰ ਹੋ ਕੇ ਤੇ ਇਹਦਾ ਸਿਰ ਲਕਾਵਾ ਹੋ ਗਿਆ ਆ। ਬਹੁਤ ਬਹੁਤ ਦਿਲੋਂ ਧੰਨਵਾਦ ਜਿਹਨਾਂ ਨੇਕ ਕਮਾਈ ਕਰਕੇ ਵਿੱਚ ਹਿੱਸਾ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਜਿਹੜੀ ਜਗ੍ਹਾ ਇਹਨਾਂ ਨੇ ਦਿੱਤੀ, ਉਹ ਤੋਂ ਬਾਅਦ 'ਚ ਹੀ ਅਗਲਾ ਕਾਰਜ ਹੋ ਪਾਇਆ, ਜਿਹੜਾ ਉੱਪਰ ਘਰ ਬਣਾ ਕੇ ਦਿੱਤਾ ਹੈ, ਉਹਦੇ ਵਿੱਚ ਸੰਗਤ ਕੋਲ ਸਹਿਯੋਗ ਮੰਗਿਆ, ਪਰ ਇਹਨਾਂ ਦੀ ਬਹੁਤ ਵੱਡੀ ਸੇਵਾ ਜਿਹੜੀ ਇਹਨਾਂ ਨੇ ਆਪਣੀ ਸਾਰੀ ਜਗ੍ਹਾ ਹੀ ਜਿਹੜੀ ਆ ਉਹ ਭਾਈ ਸਾਹਿਬ ਨੂੰ ਦੇ ਦਿੱਤੀ। ਤੇ ਮੈਂ ਇਹ ਚਾਹੁੰਦਾ ਕਿ ਸਾਰੇ ਪੰਜਾਬ ਦੇ ਵਿੱਚ ਅਸੀਂ ਅੱਗੇ ਆਈਏ, ਆਪਣੇ ਭਰਾਵਾਂ ਦੀ ਬਾਂਹ ਫੜੀਏ ਤੇ ਉਹਨਾਂ ਦਾ ਜਿਹੜਾ ਸਹਿਯੋਗ ਦਈਏ, ਕਿਉਂਕਿ ਇਹ ਚੀਜ਼ਾਂ ਐ ਅੰਤ ਨੂੰ ਜਿਹੜਾ ਆ ਅਸੀਂ ਨਾਲ ਤੇ ਲੈ ਕੇ ਜਾਣੀਆਂ ਨਹੀਂ ਆ, ਪਰ ਜਦੋਂ ਅਸੀਂ ਕਿਸੇ ਦਾ ਕਾਰਜ, ਹੁਣ ਪ- ਪੰਜ ਛੇ ਪਰਿਵਾਰ ਦੇ ਜੀ ਆ ਜਿਨ੍ਹਾਂ ਦਾ ਕਾਰਜ, ਜਿਨ੍ਹਾਂ ਨੂੰ ਸਿਰ ਤੇ ਛੱਤ ਮਿਲੀ ਆ ਇਹ ਭਾਈ ਸਾਹਿਬ ਦੀ ਖਾਤਰ, ਜਾਂ ਜਿਨ੍ਹਾਂ ਨੇ ਜਿਹੜੀ ਆ ਸੇਵਾ ਆਪਣੀ ਭੇਜੀ ਆ ਉਹਨਾਂ ਦੀ ਖਾਤਰ। ਸੋ ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਇਸ ਤਰ੍ਹਾਂ ਹੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਅਸੀਂ ਰਲ ਮਿਲ ਕੇ ਜਿਹੜਾ ਆ, ਗੁਰੂ ਸਾਹਿਬ ਜੀ ਦਾ ਹੁਕਮ ਆ, ਆਦੇਸ਼ ਆ ਕਿ ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਹੋ ਜਾਈ। ਸੋ ਆਪਾਂ ਰਲ ਮਿਲ ਕੇ ਜਿਹੜਾ ਇੱਕ ਦੂਜੇ ਦੀ ਬਾਂਹ ਫੜ ਕੇ ਸਹਿਯੋਗ ਕਰੀਏ ਤੇ ਇਹ ਜਿਹੜੀ ਧਰਤੀ ਹੈ ਇਹ ਸਵਰਗ ਅਸੀਂ ਬਣਾ ਸਕਦੇ ਹਾਂ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।